ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਣੀਆਂ ਪੈਂਦੀਆਂ ਨੇ, ਸਾਹ ਰੋਕ ਕੇ ਗੱਲਾਂ ਸੁਣਿਓ। ਚਾਰ ਮਿੰਟ ਕਿਹਾ ਮੈਂ ਇਹਨਾਂ ਤੋਂ, ਛੇ ਮਿੰਟ ਹੋਰ ਲੈਣਾ, ਦਸ ਮਿੰਟ ਗੱਲ ਕਰੂੰਗਾ, ਧਿਆਨ ਨਾਲ ਸੁਣਿਓ। ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਇਸ ਲੈਂਡ ਪੂਲਿੰਗ ਨੀਤੀ ਦੇ ਉੱਤੇ ਇਹ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਥੁੱਕ ਕੇ ਚੱਟੂਗਾ ਤੇ ਲੋਕ ਜਿਤਾਉਣਗੇ। ਤੁਸੀਂ ਉਸ ਮੁੱਖ ਮੰਤਰੀ ਨੂੰ, ਉਸ ਸਰਕਾਰ ਨੂੰ, ਉਹਨਾਂ ਲੁਟੇਰਿਆਂ ਨੂੰ, ਉਹਨਾਂ ਡਾਕੂਆਂ ਨੂੰ ਪਿੱਛੇ ਧੱਕਿਆ, ਪਿੱਛੇ ਧੱਕਿਆ ਹਲੇ ਇੱਕ ਵਾਰੀ। ਉਹ ਅਗਲਾ ਹਮਲਾ ਕਰਨ ਲਈ ਫੇਰ ਤਿਆਰ ਹੋਣਗੇ ਤੇ ਦੁਬਾਰਾ ਫੇਰ ਆਉਣਗੇ। ਇਹ ਨਾ ਸੋਚ ਲਿਓ ਵੀ ਆਪਾਂ ਹੁਣ ਘਰਾਂ 'ਚ ਵੜ ਕੇ ਸੌਂ ਜਾਓ ਲੰਮੀਆਂ ਤਾਣ ਕੇ, ਤੇ ਸਰਕਾਰ ਦੇ ਹਮਲੇ, ਸਟੇਟ ਦੇ ਹਮਲੇ, ਇਹਨਾਂ ਡਾਕੂਆਂ ਲੁਟੇਰਿਆਂ ਦੇ ਹਮਲੇ ਰੁਕ ਗਏ ਆ। ਹਮਲੇ ਨਵੇਂ ਤਰੀਕੇ ਨਾਲ, ਹਮਲੇ ਦੂਜੇ ਤੇ ਬੜੇ ਖਤਰਨਾਕ ਹੋਣਗੇ। ਸਰਦਾਰ ਹਮੀਰ ਸਿੰਘ ਜੀ ਆਏ ਸਟੇਜ ਤੇ। ਮੈਂ ਇਹਨਾਂ ਨਾਲ ਇੱਕ ਦਿਨ ਗੱਲ ਕਰ ਰਿਹਾ ਸੀ ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਰੱਖਿਆ ਆਹ ਜਿਹੜੀ ਗੱਲ ਲੈਂਡ ਪੂਲਿੰਗ ਤੋਂ ਬਾਅਦ ਨਵੀਂ ਸਾਹਮਣੇ ਆ ਗਈ ਆ ਕਿ ਜਿਹੜੀ ਪੰਜਾਬ ਦੀ ਵੀਹ ਹਜ਼ਾਰ ਏਕੜ ਜ਼ਮੀਨ ਗਲਾਡਾ ਕੋਲੇ, ਗਮਾਡਾ ਕੋਲੇ, ਪੁੱਡਾ ਕੋਲੇ ਪਈ ਹੈ, ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਐਕਵਾਇਰ ਕੀਤੀ ਹੋਈ ਹੈ, ਉਹ ਜ਼ਮੀਨ ਦੇ ਉੱਤੇ ਹੁਣ ਇਹ ਬੈਂਕ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਕਈ ਹਜ਼ਾਰਾਂ ਕਰੋੜ ਰੁਪਇਆ ਲੋਨ ਲੈਣ ਜਾ ਰਹੇ ਆ। ਉਹ ਜ਼ਮੀਨ ਕਿਹਦੀ ਆ? ਉਹ ਜ਼ਮੀਨ ਵੀ ਆਪਣੀ ਹੈ। ਤਾਂ ਜਿਹੜਾ ਲੈਂਡ ਐਕੁਜੀਸ਼ਨ ਐਕਟ ਕੀ ਕਹਿੰਦਾ ਹੈ ਵੀ ਜਿਹੜੇ ਮਕਸਦ ਲਈ ਤੁਸੀਂ ਜ਼ਮੀਨ ਐਕਵਾਇਰ ਕੀਤੀ ਹੈ, ਜੇ ਉਹ ਤੁਹਾਡਾ ਮਕਸਦ ਪੂਰਾ ਨਹੀਂ ਹੁੰਦਾ, ਮੰਨ ਲਓ ਕੋਈ ਕਲੋਨੀ ਕੱਟਣੀ ਹੈ, ਜੇ ਉੱਥੇ ਕਲੋਨੀ ਨਹੀਂ ਕੱਟੀ ਜਾਂਦੀ ਤਾਂ ਉਹ ਜ਼ਮੀਨ ਤੁਹਾਨੂੰ ਉਹ ਜ਼ਮੀਨ ਦੇ ਮਾਲਕ ਨੂੰ ਵਾਪਸ ਮੋੜਨੀ ਪਊਗੀ। ਇਹ ਉਹ ਵੀਹ ਸੌ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਕਹਿੰਦਾ, ਪਰ ਨਹੀਂ, ਉਹ ਵੀਹ ਹਜ਼ਾਰ ਏਕੜ ਦੇ ਉੱਤੇ ਹਜ਼ਾਰਾਂ ਕਰੋੜਾਂ ਰੁਪਇਆ ਚੱਕ ਕੇ ਬੈਂਕਾਂ ਦੇ ਕੋਲੇ ਗਹਿਣੇ ਰੱਖ ਦੇਣਗੇ। ਕੱਲ ਨੂੰ ਬੈਂਕਾਂ ਉਹ ਜ਼ਮੀਨ ਨੂੰ ਨਿਲਾਮ ਕਰਨਗੀਆਂ। ਕਿਹਨਾਂ ਕੋਲੇ? ਵੱਡੇ ਘਰਾਣਿਆਂ ਕੋਲੇ, ਵੱਡੇ ਕਾਰਪੋਰੇਟਾਂ ਕੋਲੇ। ਵੱਡੇ ਘਰਾਣੇ ਉੱਥੇ ਲਿਆ ਕੇ ਮੰਨ ਲਓ ਕੱਲ ਇੰਡਸਟਰੀ ਲਾ ਦਿੰਦੇ ਆ, ਕਾਰਖਾਨੇ ਲਾ ਦਿੰਦੇ ਆ। ਉਹ ਜਿਵੇਂ ਆਪਾਂ ਪਹਿਲਾਂ ਲੜ ਰਹੇ ਆ ਕਿ ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਤੀਆਂ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਸਾਡੀਆਂ ਹਵਾਵਾਂ ਦੇ ਵਿੱਚ ਜ਼ਹਿਰਾਂ ਘੋਲਤੀਆਂ, ਉਹ ਉਦੋਂ ਵੀ ਜ਼ਿਆਦਾ ਦੁੱਖ ਵਾਲੀ ਗੱਲ ਹੈ। ਸੋ ਭਰਾਵੋ, ਆਪਾਂ ਹਾਲੇ ਇੱਥੇ ਨਹੀਂ ਖੜਨਾ ਵੀ ਇੱਕ ਵਾਰੀ ਨੋਟੀਫਿਕੇਸ਼ਨ ਰੱਦ ਹੋ ਗਿਆ। ਆਪਣੀ ਲੜਾਈ ਆ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਇਹ ਰੱਦ ਹੋਣੀ ਚਾਹੀਦੀ ਹੈ, ਮੁੱਢੋਂ ਰੱਦ ਹੋਣੀ ਚਾਹੀਦੀ ਹੈ।
ਕੋਈ ਵੀ ਕੱਲ ਨੂੰ ਸਰਕਾਰ ਆ ਕੇ ਦੁਬਾਰਾ ਫਿਰ ਮੁੱਦਾ ਚੱਕ ਲੂਗੀ। ਇਹ ਤਾਂ ਲੋਕਾਂ ਦਾ ਮਾਹੌਲ ਬਣ ਗਿਆ, ਲੋਕ ਉੱਠ ਖੜੇ ਹੋਏ, ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਉੱਠ ਕੇ ਖੜੀਆਂ ਹੋ ਗਈਆਂ। ਇਹਨਾਂ ਦੇ ਚੁਣੇ ਹੋਏ ਨੁਮਾਇੰਦੇ, ਇਹਨਾਂ ਦੇ ਅਹੁਦੇਦਾਰ, ਇਹਨਾਂ ਦੇ ਚੇਅਰਮੈਨ, ਪ੍ਰਧਾਨ ਅਸਤੀਫੇ ਦੇਣ ਲੱਗੇ, ਇਹਨਾਂ ਦੇ ਸਰਪੰਚ ਇਹਨਾਂ ਦੇ ਖਿਲਾਫ ਖੜੇ ਹੋ ਗਏ। ਇਹਨਾਂ ਨੇ ਸੋਚਿਆ ਵੋਟਾਂ ਦਾ ਮਾਹੌਲ ਹੈ, ਅਗਲੇ ਸਾਲ ਸਵਾ ਸਾਲ ਬਾਅਦ ਵੋਟਾਂ ਨੇ, ਵੀ ਆਪਾਂ ਇੱਕ ਵਾਰੀ ਪਿੱਛੇ ਹਟ ਜਾਂਦੇ ਆ। ਸੋ ਇਸ ਕਰਕੇ ਜਾਗਦੇ ਰਹਿਣਾ। ਪਰ ਮੈਨੂੰ ਅਗਲੀ ਜਿਹੜੀ ਗੱਲ ਦਾ ਦੁੱਖ ਆਉਂਦਾ ਨਾ, ਮੈਂ ਤਰਤਾਲੀ ਪਿੰਡਾਂ 'ਚ ਗਿਆ ਲੁਧਿਆਣੇ ਦਿਆਂ 'ਚ, ਜੋਧਾ ਉਦੋਂ ਇਕੱਠ ਵੀ ਹੋਇਆ। ਮੈਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪੁੱਛਿਆ, ਮੈਂ ਕੀ ਤੁਸੀਂ ਆਪਣੀ ਜ਼ਮੀਨ ਦੇਣ ਨੂੰ ਤਿਆਰ ਆ? ਲੋਕਾਂ ਦਾ ਇੱਕੋ ਗੱਲ ਸੀ, ਨਹੀਂ, ਅਸੀਂ ਆਪਣੀ ਧਰਤੀ ਨਹੀਂ ਦੇਵਾਂਗੇ ਕਿਸੇ ਵੀ ਕੀਮਤ ਤੇ। ਮੈਂ ਕਿਹਾ ਜੇ ਤੁਹਾਨੂੰ ਦਸ ਕਰੋੜ ਵੀਹ ਕਰੋੜ ਰੁਪਇਆ ਦੇ ਕੇ, ਤਾਂ ਲੋਕ ਚੁੱਪ ਕਰ ਜਾਂਦੇ ਆ। ਦੁਆਬੇ ਵਾਲਿਓ, ਜਲੰਧਰ ਵਾਲਿਓ, ਆਪਾਂ ਕੁੱਕੜ ਪਿੰਡ 'ਚ ਖੜੇ ਆ। ਪਿੰਡ ਕੁੱਕੜ, ਕੁੱਕੜ ਪਿੰਡ ਹੈ, ਕੁੱਕੜ ਪਿੰਡ ਕਿਹੋ ਜੀ ਕਹਿੰਦੇ, ਮਗਰ ਮੂਹਰੇ ਪਿੰਡ ਨਾ ਕੁੱਕੜ ਕਹਿ ਦਿਓ। ਕੁੱਕੜ ਪਿੰਡ 'ਚ ਖੜੇ ਆ। ਆਹ ਤੁਹਾਡੇ ਪਿਛਲੇ ਸਾਹਮਣੇ ਮਗਰਲੇ ਪਾਸੇ ਫਲੈਟ ਬਣੇ ਹੋਏ ਆ। ਇਹ ਹੈਗਾ ਜੀ ਕੋਟ ਕਲਾਂ ਪਿੰਡ ਤੇ ਖਜੂਰਲਾ ਪਿੰਡ। ਇਹ ਜ਼ਮੀਨ ਕਿਹਨੇ ਵੇਚੀ ਆ ਜੀ? ਤੁਹਾਡੇ ਲੋਕਾਂ ਨੇ। ਆ ਮੇਰੇ ਮਗਰਲੇ ਪਾਸੇ ਆ ਭਾਈ ਕਰ ਲਾ, ਕੋਈ ਨਹੀਂ, ਇਹਦਾ ਪਰੇ ਕਰ ਲਾ ਯਾਰ, ਕੋਈ ਨਹੀਂ, ਫਿਰ ਮੈਂ ਕਰ ਲੈਂਦੇ। ਆ ਮੇਰੇ ਮਗਰਲੇ ਪਾਸੇ ਆ ਲਵਲੀ ਯੂਨੀਵਰਸਿਟੀ ਦਾ ਮਾਲਕ ਰਾਜ ਸਭਾ ਦਾ ਮੈਂਬਰ ਦਾ ਬਹੁਤ ਨੇ ਬਣਾਇਆ ਹੋਇਆ, ਤਿੰਨ ਤੋਂ ਚਾਰ ਹਜ਼ਾਰ ਏਕੜ ਜ਼ਮੀਨ ਲੈ ਚੁੱਕਿਆ ਮਗਰਲੇ ਪਾਸੇ। ਇਹ ਕਿਹਨੇ ਵੇਚੀ ਹੈ ਜੀ? ਅਸੀਂ ਬਠਿੰਡੋਂ ਆ ਕੇ ਵੇਚ ਕੇ। ਅੱਜ ਵੀ ਤੁਹਾਡੇ ਘਰਾਂ ਦਾ ਬੱਚਾ ਜਿੰਨਾ ਮਰਜ਼ੀ ਮੁੱਲ ਮੰਗ ਲਓ, ਤੁਸੀਂ ਅੱਜ ਵੀ ਕਹਿ ਦਿਓ ਕਿ ਅਸੀਂ ਦਸ ਕਰੋੜ ਰੁਪਇਆ ਲੈਣਾ ਕਿੱਲੇ ਦਾ, ਤਾਂ ਤੁਹਾਡੇ ਤੜਕੇ ਘਰੇ ਚਾਹੇ ਲਵਲੀ ਵਾਲਾ ਹੈ ਮਿੱਤਲ ਬੈਠਾ ਹੋਊਗਾ ਜਾਂ ਕਿਹੜਾ ਦੂਜਾ ਏਰੀਆ ਵਾਲਾ ਸਲੇਬ ਉਹ ਬੈਠਾ ਹੋਊਗਾ ਵੀ ਆਹ ਚੱਕੋ ਜੀ, ਆਹ ਫੜੋ ਬਿਆਨਾ, ਦਸ ਕਰੋੜ ਨੂੰ ਆਪਣਾ ਮੁੱਲ ਸੌਦਾ ਜਿਹੜਾ ਤੈਅ ਹੋ ਗਿਆ। ਤਾਂ ਅਸੀਂ ਕਲਪਦੇ ਆ ਰਹੇ ਹਾਂ, ਪਿੰਡ ਆ ਰਹੇ ਹਾਂ ਕਿ ਕਿਸੇ ਵੀ ਕੀਮਤ ਤੇ ਤੁਹਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ, ਖਾਲੀ ਕਰਨਾ, ਤੁਹਾਨੂੰ ਭਜਾਉਣਾ। ਦੁਆਬਾ ਦਾ ਪਹਿਲੇ ਅੱਸੀ ਪਰਸੈਂਟ ਬਾਹਰ ਜਾ ਚੁੱਕਿਆ ਆ। ਜਿੰਨੇ ਮੈਂ ਪਿੰਡਾਂ ਵਿੱਚ ਆਇਆ, ਉਹ ਵੱਡੇ ਵੱਡੀਆਂ ਹਵੇਲੀਆਂ ਲੋਕਾਂ ਦੀਆਂ ਪਾਈਆਂ, ਦੋ ਦੋ ਚਾਰ ਚਾਰ ਕਰੋੜ ਰੁਪਇਆ ਲਾ ਕੇ, ਤੇ ਆ ਜਿਹੜੇ ਜਿੰਦੇ ਲੁੱਕਦੇ ਆ। ਤੇ ਜਾਂ ਫਿਰ ਕੌਣ ਬੈਠਾ ਜਾਂ ਪ੍ਰਵਾਸੀ ਬੈਠੇ ਆ।
ਆ ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਤੁਹਾਡੀ ਗਿਣਤੀ ਘਟਣੀ ਹੈ ਪੰਜਾਬ ਦੇ ਵਿੱਚ, ਯਾਦ ਰੱਖਿਓ। ਇਹਦਾ ਜ਼ਿੰਮੇਵਾਰ ਵੀ ਕੌਣ ਹੈ? ਸਾਡੇ ਪਿੰਡਾਂ ਦੇ ਘੜਾਮ ਚੌਧਰੀ ਬਣਾਏ ਹੋਏ ਸਰਪੰਚ, ਮੈਂਬਰ, ਚੇਅਰਮੈਨ ਦੇ ਤੁਸੀਂ ਬਣਾ ਦਿੰਦੇ ਹੋ, ਪ੍ਰਧਾਨ ਬਣਾ ਦਿੰਦੇ ਹੋ, ਐਮਸੀ ਬਣਾ ਦਿੰਦੇ ਹੋ। ਇਹਨਾਂ ਨੇ ਵੋਟਾਂ ਬਣਾਈਆਂ ਇੱਥੇ। ਆ ਬਾਈ ਰਤੋਈ ਬੈਠਾ ਸਟੇਜ ਤੇ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਨਾ ਚਾਹੀਦਾ ਕਿ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕਰੇ ਨੌਕਰੀਆਂ ਲੈ ਸਕੇ, ਬਾਹਰਲਾ ਬੰਦਾ ਇੱਥੇ ਆ ਕੇ ਵੋਟ ਨਾ ਬਣਾ ਸਕੇ। ਇੱਥੇ ਪ੍ਰਵਾਸੀ ਆਉਂਦੇ ਆ, ਪੰਜਾਂ ਦਿਨਾਂ ਦੇ ਵਿੱਚ ਉਹਨਾਂ ਦੀ ਵੋਟ ਬਣ ਕੇ ਘਰੇ ਆ ਜਾਂਦੀ ਹੈ, ਆਧਾਰ ਕਾਰਡ ਬਣ ਜਾਂਦਾ, ਰਾਸ਼ਨ ਕਾਰਡ ਬਣ ਜਾਂਦਾ। ਜਿੰਨੇ ਸਾਡੇ ਗਰੀਬਾਂ ਮਜ਼ਦੂਰਾਂ ਨੂੰ ਹੱਕ ਮਿਲਦੇ ਆ, ਕੋਈ ਸਹੂਲਤਾਂ ਮਿਲਦੀਆਂ ਨੇ ਸਰਕਾਰ ਵੱਲੋਂ, ਸਾਰੇ ਪ੍ਰਵਾਸੀ ਉਹ ਸਹੂਲਤਾਂ ਸਾਡੇ ਗਰੀਬਾਂ ਦੇ ਹੱਕਾਂ ਦਾ ਡਾਕਾ ਮਾਰ ਰਹੇ ਆ। ਜ਼ਿੰਮੇਵਾਰ ਕੌਣ ਆ ਬਈ? ਆ ਗਏ ਅਸੀਂ ਮੋਹਾਲੀ ਦੇ ਪਿੰਡਾਂ 'ਚ, ਲੁਧਿਆਣੇ ਦੇ ਪਿੰਡਾਂ 'ਚ, ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਦਸ ਦਸ ਮੰਜ਼ਲੇ ਕਮਰੇ ਬਣਾ ਕੇ ਦਸ ਬਾਈ ਦਸ ਦੇ ਵਿੱਚ ਦਸ ਦਸ ਬੰਦੇ ਵਾੜੇ ਹੋਏ ਆ। ਇੱਕ ਘਰ ਦੇ ਵਿੱਚ ਸੌ ਸੌ ਦੋ ਸੌ ਬੰਦਾ ਰਹਿ ਰਿਹਾ। ਪੰਜਾਹ ਤੋਂ ਸੱਠ ਲੱਖ ਵੋਟ ਬਣ ਗਈ ਪੰਜਾਬ 'ਚ, ਪੰਜਾਹ ਤੋਂ ਸੱਠ ਲੱਖ ਵੋਟ ਗੈਰ ਪੰਜਾਬੀਆਂ ਦੀ। ਤੁਸੀਂ ਕਿੱਥੇ ਖੜੋਗੇ? ਆਉਣ ਵਾਲੇ ਸਮੇਂ 'ਚ ਸਰਕਾਰਾਂ ਉਹਨਾਂ ਦੀਆਂ, ਐਮਐਲਏ ਉਹਨਾਂ ਦੇ, ਐਮਪੀ ਉਹਨਾਂ ਦੇ, ਸਰਪੰਚ ਮੈਂਬਰ ਉਹਨਾਂ ਦੇ ਬਣਨਗੇ। ਥੋੜਾ ਜੁੱਤੀਆਂ ਫਿਰਨਗੀਆਂ, ਮੇਰੀ ਗੱਲ ਯਾਦ ਰੱਖਿਓ। ਆਪਾਂ ਇਕੱਠੇ ਨਹੀਂ ਹੈਗੇ। ਆ ਕੋਟਕਪੂਰੇ ਫਰੀਦਕੋਟ ਦੇ ਕੋਲੇ ਇੱਕ ਸੱਤ ਸਾਲ ਦਾ ਬੱਚਾ ਮਰ ਸਿੱਖਾਂ ਦਾ ਵਿਚਾਰਾ, ਗਰੀਬ ਪਰਿਵਾਰ ਦਾ ਬੱਚਾ। ਉਹ ਬੱਚੇ ਨਾਲ ਕਿਸੇ ਭਈਆਂ ਦੇ ਜਵਾਕ ਨੇ, ਪ੍ਰਵਾਸੀਆਂ ਦੇ ਜਵਾਕ ਨੇ, ਮੁੰਡੇ ਨੇ ਅਠਾਰਾਂ ਉੱਨੀ ਸਾਲ ਦੇ ਨੇ ਬਦਫੈਲੀ ਕਰਤੀ। ਉਹ ਪਰਿਵਾਰ ਦੇ ਘਰੇ ਆਇਆ। ਉਸ ਇਲਾਕੇ ਦੇ ਤਿੰਨ ਸਰਪੰਚ, ਤਿੰਨਾਂ ਦੇ ਵਿੱਚੋਂ ਦੋ ਬੰਦੇ ਪ੍ਰਵਾਸੀ ਨਾਲ ਖੜ ਗਏ, ਇੱਕ ਆਪਣੇ ਨਾਲ ਖੜਿਆ। ਸਾਡੇ ਆਹ ਹਾਲਾਤ ਆ। ਸੋ ਇਸ ਕਰਕੇ ਸਮਝਣ ਦੀ ਲੋੜ ਹੈ, ਅਸੀਂ ਕੋਈ ਫਿਰਕਾ ਪ੍ਰਸਤੀ ਨਹੀਂ ਫੈਲਾਉਂਦੇ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਕਹਿੰਦੇ ਹਾਂ ਕਿ ਹਿਮਾਚਲ ਦਾ ਕਾਨੂੰਨ ਹੈ, ਜੇ ਰਾਜਸਥਾਨ ਦਾ ਕਾਨੂੰਨ ਹੈ, ਜੇ ਉੱਤਰਾਖੰਡ ਦਾ ਕਾਨੂੰਨ ਹੈ, ਜੇ ਅਸਾਮ ਦਾ ਕਾਨੂੰਨ ਹੈ ਵੀ ਉੱਥੇ ਤੁਸੀਂ ਜਾ ਕੇ ਨੌਕਰੀ ਲੈ ਸਕਦੇ, ਜ਼ਮੀਨ ਨਹੀਂ ਲੈ ਸਕਦੇ, ਆਪਣੀ ਵੋਟ ਨਹੀਂ ਬਣਾ ਸਕਦੇ। ਆ ਬਿਹਾਰ ਦਾ ਮੁੱਖ ਮੰਤਰੀ ਬਣਨ ਦਾ ਦਾਅਵਾ ਕਰਨ ਵਾਲਾ ਬੰਦਾ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਦਾ ਕੀ ਬਿਆਨ ਦਿੰਦਾ? ਕਹਿੰਦਾ ਜੇ ਬਿਹਾਰ ਦੇ ਵਿੱਚ ਮੇਰੀ ਸਰਕਾਰ ਬਣ ਗਈ ਤਾਂ ਬਿਹਾਰ ਦਾ ਡੋਮੀਸਾਈਲ ਇੱਥੇ ਨੌਕਰੀ ਲਊਗਾ, ਦੂਜਾ ਨਹੀਂ। ਤੇ ਇੱਥੇ ਕੀ ਹੋ ਰਿਹਾ? ਪੰਜ ਬੰਦੇ ਰੱਖਦੀ ਆ ਸਰਕਾਰ, ਪੰਜ ਬੰਦੇ ਪਸ਼ੂ ਪਾਲਣ ਵਿਭਾਗ ਦੇ ਵਿੱਚ, ਚਾਰ ਬੰਦੇ, ਦੋ ਯੂਪੀ ਤੋਂ ਆਉਂਦੇ ਆ ਨਾ, ਦੋ ਹਰਿਆਣੇ ਤੋਂ ਆਉਂਦੇ ਆ, ਇੱਕ ਰਾਜਸਥਾਨ ਤੋਂ ਆਉਂਦਾ, ਇੱਕ ਯੂਪੀ ਤੋਂ ਆਉਂਦਾ ਤੇ ਇੱਕ ਪੰਜਾਬ ਤੋਂ ਆਉਂਦਾ। ਹੁਣ ਹਿਸਾਬ ਲਾਓ ਤੁਸੀਂ ਕਿੱਥੇ ਖੜੇ ਹੋ। ਸੋ ਇਸ ਕਰਕੇ ਸਾਨੂੰ, ਮੈਂ ਜਥੇਬੰਦੀਆਂ ਨਾਲ ਗੱਲ ਕਰ ਰਿਹਾ ਸੀਗਾ ਕਿ ਇਹ ਸੰਘਰਸ਼ ਸਾਨੂੰ ਇੱਧਰ ਨੂੰ ਤੋਰਨਾ ਪੈਣਾ। ਜੇ ਸਾਡੀਆਂ ਵੋਟਾਂ ਹੀ ਘਟ ਗਈਆਂ, ਡੈਮੋਗ੍ਰਾਫੀ ਬਦਲ ਗਈ, ਸਾਡੀਆਂ ਨੌਕਰੀਆਂ, ਸਾਡੇ ਸਕੂਲਾਂ 'ਚ ਕੌਣ ਪੜ੍ਹ ਰਿਹਾ ਅੱਜ?
ਲੁਧਿਆਣੇ ਦੇ ਪਿੰਡਾਂ 'ਚ ਗਿਆ ਮੈਂ, ਅੱਸੀ ਅੱਸੀ ਨੱਬੇ ਨੱਬੇ ਪਰਸੈਂਟ ਸਕੂਲਾਂ 'ਚ ਪੜ੍ਹਨ ਵਾਲੇ ਜਵਾਕ ਕਿਹਦੇ ਆ? ਪ੍ਰਵਾਸੀਆਂ ਦੇ ਆ। ਭਾਈ ਖੜ ਦਿਓ, ਹੁਣ ਖਲੋ ਜਾ ਆਪਣਾ ਯਾਰ, ਹੁਣ ਨਾ ਰੋਕੋ ਮੈਨੂੰ, ਦਸ ਮਿੰਟ ਲੈ ਲਓ, ਮੀਂਹ ਵੀ ਰੋਕਿਆ ਰੱਬ ਦੀ ਕਿਰਪਾ ਹੋਈ ਆ, ਸੁਣਾ ਲੈਣ ਦਿਓ ਗੱਲ ਜੀ। ਕੋਈ ਨਹੀਂ, ਬਸ ਹੁਣ ਗੱਲ ਨਾ ਫਿਰ ਟੁੱਟ ਜਾਂਦੀ ਹੈ ਬਈ। ਹੁਣ
ਟਾਈਮ ਕਰਕੇ ਥੋੜਾ ਥੋੜਾ ਚਿਰ, ਕਿਉਂਕਿ ਬਾਕੀਆਂ ਨੇ ਵੀ ਆ ਬੁਲਾਰੇ ਨੇ ਬਹੁਤ ਆਪਣੇ ਬੋਲਣ ਵਾਲੇ ਆ।
ਇੰਨੀ ਗੱਲ ਹੀ ਨਿਬੇੜਦਾ, ਬਸ ਆ ਕੇ ਨਿਬੇੜਦਾ, ਇੰਨੀ ਗੱਲ ਹੀ ਨਿਬੇੜਦਾ। ਮੈਂ ਗੱਲ ਕਰਨ ਲੱਗਾ ਸੀ ਵੀ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਪਟਵਾਰੀ, ਤੁਹਾਡੇ ਤਹਿਸੀਲਦਾਰ, ਤੁਹਾਡੇ ਮਾਸਟਰ, ਵੱਖ ਵੱਖ ਅਹੁਦਿਆਂ ਤੇ ਬੈਠੂਗਾ ਕੌਣ? ਇਹੀ ਬੈਠਣਗੇ। ਆਪਾਂ ਤਾਂ ਬਾਹਰ ਭੱਜ ਗਏ, ਦੁਆਬਾ ਪਹਿਲਾਂ ਖਾਲੀ ਹੋ ਗਿਆ, ਮਾਝਾ ਮਾਲਵਾ ਹੁਣ ਚੜ੍ਹ ਗਿਆ। ਸੋ ਇਸ ਕਰਕੇ ਮੈਂ ਨਹੀਂ ਕਹਿੰਦਾ ਬਾਹਰ ਨਾ ਜਾਓ, ਜੀ ਸਦਕੇ ਜਾਓ, ਕਮਾਈਆਂ ਕਰਕੇ ਇੱਥੇ ਵਾਪਸ ਆਓ। ਹਾਲਾਤ ਦੇਖ ਲਓ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬਾਹਰਲੇ ਬੰਦਿਆਂ ਦਾ ਵਿਰੋਧ ਸ਼ੁਰੂ ਹੋ ਗਿਆ। ਆਸਟ੍ਰੇਲੀਆ ਦੇ ਲੋਕਾਂ ਨੇ, ਲੋਕਲ ਲੋਕਾਂ ਨੇ, ਉੱਥੋਂ ਦੇ ਲੋਕਾਂ ਨੇ ਰਹਿਣ ਵਾਲਿਆਂ ਨੇ ਵਿਰੋਧ ਕੀਤਾ ਬਾਹਰਲੇ ਬੰਦਿਆਂ ਦਾ ਵੀ ਬਾਹਰਲਾ ਬੰਦਾ ਇੱਥੇ ਕੋਈ ਜੇ ਆਊਗਾ ਤਾਂ ਅਸੀਂ ਉਹਦੇ ਖਿਲਾਫ ਹੋਵਾਂਗੇ। ਉਧਰਲੇ ਮੁਲਕਾਂ 'ਚ ਤੁਹਾਡਾ ਵਿਰੋਧ ਹੋ ਗਿਆ, ਇੱਥੋਂ ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਹੋ, ਘਰ ਵੇਚ ਵੇਚ ਭੱਜੀ ਜਾਂਦੇ ਹੋ, ਤਾਂ ਰਹੋਗੇ ਕਿੱਥੇ ਫਿਰ ਆ ਕੇ? ਸੋ ਧਰਤੀ ਨਾ ਛੱਡ ਕੇ ਜਾਓ। ਇਹ ਧਰਤੀ ਖਾਤਰ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ ਨੇ, ਸਾਡੇ ਯੋਧਿਆਂ ਨੇ ਜਾਨਾਂ ਵਾਰੀਆਂ ਨੇ, ਸਾਡੀਆਂ ਮਾਵਾਂ ਨੇ ਆਪਣੇ ਬੱਚਿਆਂ ਦੇ ਟੋਟੇ ਝੋਲੇ ਨਾਲ ਕਰਕੇ ਪਵਾਏ ਆ, ਨੇਜਿਆਂ ਦਾ ਟੰਗਾਇਆ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕਰਵਾਏ ਧਰਤੀ ਖਾਤਰ। ਇਹਦੀ ਹੋਂਦ ਨੂੰ ਜ਼ਿੰਦਾ ਰੱਖਣ ਲਈ, ਇਹਦੀ ਪਛਾਣ ਨੂੰ ਜ਼ਿੰਦਾ ਰੱਖਣ ਲਈ ਅੱਜ ਆਪਾਂ ਆਪਣੀ ਹੋਂਦ ਦਾਅ ਤੇ ਲਾਤੀ ਹੈ। ਆਪਣੀ ਪਛਾਣ, ਆਪਣੀ ਬੋਲੀ, ਆਪਣਾ ਇਤਿਹਾਸ ਸਭ ਕੁਝ ਦਾਅ ਤੇ ਲਾਈ ਬੈਠੇ ਆ। ਸਿਰਫ ਤੇ ਸਿਰਫ ਕੱਲੇ ਡਾਲਰ ਦਿਖਦੇ ਆ। ਅਖੀਰਲੀ ਗੱਲ ਸੁਣਾਉਣ ਲੱਗਿਆ, ਧਿਆਨ ਦਿਓ। ਹੜ੍ਹ ਆ ਰਿਹਾ ਪੰਜਾਬ 'ਚ, ਹੜ੍ਹ ਸੁਣ ਲਓ ਗੱਲ, ਦੁਆਬੇ ਨੂੰ ਮਾਰ ਜ਼ਿਆਦੀ ਪੈਂਦੀ ਹੈ। ਦੋ ਮਿੰਟ ਗੱਲ ਸੁਣਾ ਦੇਣੀ ਆ। ਇਹ ਹੜ੍ਹ ਐ ਨਹੀਂ ਵੀ ਕੁਦਰਤੀ ਆਫਤ ਹੜ੍ਹ ਆ ਗਿਆ, ਸਾਜ਼ਿਸ਼ਾਂ ਦੇ ਨਾਲ ਤੁਹਾਡੇ ਪੰਜਾਬ ਨੂੰ ਹੜ੍ਹਾਂ ਨਾਲ ਹੀ ਮਾਰਿਆ ਜਾ ਰਿਹਾ। ਜੇ ਸਾਡੀ ਜਵਾਨੀ ਨਸ਼ਿਆਂ 'ਚ ਹੜ੍ਹ ਰਹੀ ਹੈ ਨਾ, ਅਸੀਂ ਪਾਣੀ ਦੇ ਹੜ੍ਹ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਅੱਜ ਤੁਹਾਨੂੰ ਗੱਲ ਦੱਸਣ ਲੱਗਿਆ, ਪਹਿਲਾਂ ਉੱਨੀ 'ਚ ਹੜ੍ਹ ਆਇਆ, ਫਿਰ ਤੇਈ 'ਚ ਹੜ੍ਹ ਆਇਆ, ਹੁਣ ਪੱਚੀ 'ਚ ਹੜ੍ਹ ਆ ਰਿਹਾ। ਬਾਰਾਂ ਅਗਸਤ ਵੀਹ ਸੌ ਤੇਈ ਨੂੰ ਜਦੋਂ ਪੌਂਗ ਡੈਮ ਤੋਂ ਪਾਣੀ ਵਧ ਰਿਹਾ ਸੀ ਪੌਂਗ ਡੈਮ ਦੇ ਵਿੱਚ, ਤਾਂ ਇਹਨਾਂ ਨੇ ਗਾਹਾਂ ਪਾਣੀ ਛੱਡਣਾ ਘਟਾਤਾ। ਪਿੱਛੋਂ ਪਾਣੀ ਪਹਾੜਾਂ 'ਚੋਂ ਵਧ ਰਿਹਾ ਸੀ, ਅੱਗੇ ਪਾਣੀ ਘੱਟ ਕਰਤਾ। ਉਸ ਵੇਲੇ ਸਾਡੀ ਲੁਧਿਆਣੇ ਦੀ ਟੀਮ ਨੇ ਇੱਕ ਅੰਕੜਾ ਜਿਹਾ ਦਿੱਤਾ ਸੀਗਾ ਇੰਡੀਅਨ ਐਕਸਪ੍ਰੈਸ ਦੇ ਵਿੱਚ, ਖਬਰਾਂ ਵੀ ਲੱਗੀਆਂ ਨੇ ਇੱਕੀ ਅਗਸਤ ਵੀਹ ਸੌ ਤੇਈ ਦੀਆਂ, ਅੱਜ ਵੀ ਫੜ ਲਓ, ਪੜ੍ਹਦੇ ਹੋ ਕਿ ਇਹ ਜਿਹੜਾ ਹੜ੍ਹ ਹੈ ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਹੜ੍ਹ ਬੰਦਿਆਂ ਦੀ ਅਣਗਹਿਲੀ ਲਿਖਿਆ ਉਹਨਾਂ ਨੇ ਲਿਆਂਦਾ ਗਿਆ। ਪਰ ਬੰਦਿਆਂ ਦੀ ਅਣਗਹਿਲੀ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ ਹੜ੍ਹਾਂ ਨਾਲ ਮਾਰਨੀ ਵੀ। ਉੱਥੇ ਇੱਕ ਅੰਕੜਾ ਪੇਸ਼ ਹੋਇਆ ਜਿਹੜਾ ਉਹਨਾਂ ਕੀਤਾ, ਰਿਕਾਰਡ ਇਕੱਠਾ ਕੀਤਾ ਵੀ ਇਹਨਾਂ ਨੇ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ ਬਾਰਾਂ ਅਗਸਤ ਵੀਹ ਸੌ ਤੇਈ ਨੂੰ, ਪਾਣੀ ਰੋਕ ਲਿਆ, ਪਿੱਛੋਂ ਪਾਣੀ ਵਧੀ ਗਿਆ, ਵਧੀ ਗਿਆ। ਸਤਾਰਾਂ ਤੇ ਅਠਾਰਾਂ ਅਗਸਤ ਵੀਹ ਸੌ ਤੇਈ ਨੂੰ ਪਾਣੀ ਛੱਡਿਆ, ਯਕਦਮ ਇਕੱਠਾ ਪਾਣੀ ਉਹਨੇ ਪੰਜਾਬ ਦੇ ਵਿੱਚ ਹੜ੍ਹ ਲਿਆਂਦੇ।
ਜਦੋਂ ਇਹ ਗੱਲ ਉੱਠੀ, ਆਵਾਜ਼ ਉੱਠੀ, ਰੌਲਾ ਪਿਆ, ਅਖਬਾਰਾਂ 'ਚ ਖਬਰਾਂ ਲੱਗੀਆਂ, ਤਾਂ ਉੱਥੇ ਉਸ ਤੋਂ ਬਾਅਦ ਬੀਬੀਐਮਬੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਨੇ ਉਹ ਆਪਣਾ ਜਿਹੜੀ ਵੈਬਸਾਈਟ ਹੈ ਉਹ ਸਾਰਾ ਅੰਕੜੇ ਲਾਤਾ, ਖਤਮ ਹੀ ਕਰਤਾ। ਤੁਸੀਂ ਬੀਬੀਐਮਬੀ ਦੀ ਵੈਬਸਾਈਟ ਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਵੀ ਅੰਕੜਾ ਨਹੀਂ ਮਿਲੂਗਾ ਵੀ ਪਿੱਛੋਂ ਕਿੰਨਾ ਪਾਣੀ ਆਉਂਦਾ, ਕਿੰਨਾ ਪਾਣੀ ਦਾ ਪੱਧਰ, ਕਿੰਨਾ ਪਾਣੀ ਅੱਗੇ ਛੱਡਿਆ ਜਾਂਦਾ। ਇਹ ਹੁਣ ਤੁਸੀਂ ਦੇਖੋ, ਅੱਜ ਇਸ ਵੇਲੇ ਬੀਬੀਐਮਬੀ ਦੇ ਵਿੱਚੋਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰ ਦਿੱਤਾ ਗਿਆ, ਸੀਆਈਐਸਐਫ ਦੇ ਹਵਾਲੇ ਕਰ ਦਿੱਤਾ ਹੈ। ਤੁਹਾਡੀ ਉੱਥੇ ਜਿਹੜਾ ਪ੍ਰਬੰਧ ਹੈ। ਸੋ ਇਹ ਗੱਲਾਂ ਜਿਹੜੀਆਂ ਮੈਂ ਕਰਦਾ, ਮੈਂ ਆਪਣੀ ਗੱਲ ਸਮੇਟਣ ਲੱਗਿਆ। ਸੋ ਮੈਂ ਇੰਨੇ ਤੁਹਾਨੂੰ ਕਹਿਣਾ ਚਾਹੁੰਦਾ, ਚਾਹੇ ਤੁਹਾਡੀ ਜਵਾਨੀ ਨੂੰ ਨਸ਼ਿਆਂ ਨਾਲ ਮਾਰਨਾ ਹੋਵੇ, ਚਾਹੇ ਤੁਹਾਡੀ ਬੋਲੀ ਤੇ ਹਮਲਾ ਹੋਵੇ, ਚਾਹੇ ਤੁਹਾਡੀ ਧਰਤੀ ਖੋਹਣੀ ਹੋਵੇ, ਚਾਹੇ ਤੁਹਾਡੇ ਇਤਿਹਾਸ ਨੂੰ ਕਿਤਾਬਾਂ 'ਚ ਬਦਲਣਾ ਹੋਵੇ, ਚਾਹੇ ਤੁਹਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਖਤਮ ਕਰਨੀਆਂ ਹੋਣ, ਚਾਹੇ ਪ੍ਰਵਾਸ ਕਰਕੇ ਤੁਹਾਨੂੰ ਇੱਥੋਂ ਬਾਹਰ ਭਜਾਉਣਾ ਹੋਵੇ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਉਣੇ ਹੋਣ, ਇਹ ਆਮ ਵਰਤਾਰਾ ਨਹੀਂ ਹੈ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਪੰਜਾਬ ਦੇ ਲੋਕੋ, ਸਮਝੋ ਜੇ ਬਚਣਾ ਚਾਹੁੰਦੇ ਆ ਤੇ ਨਹੀਂ ਯਾਦ ਰੱਖੋਗੇ, ਅੱਖਾਂ 'ਚ ਘਸਾਉਂਦੇ ਕੇ ਰੋਇਆ ਕਰੋਗੇ। ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਸੀ, ਜਿਹਦੇ ਅਸੀਂ ਬੇਦਾਵਾ ਦੇਖ ਕੇ ਭਗੌੜੇ ਹੋ ਕੇ ਬਾਹਰਲੇ ਮੁਲਕਾਂ ਨੂੰ ਭੱਜੇ, ਵੇਚ ਵੇਚ ਭੱਜੇ, ਤੇ ਅੱਜ ਪਛਤਾਉਂਦੇ ਹੋਵੋਗੇ ਮੁੜ ਕੇ ਇੱਥੇ ਆ ਕੇ, ਮੁੜ ਕੇ ਨਹੀਂ ਮਿਲਣੀ ਇੱਥੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ, ਸੰਗਤਾਂ ਦਾ। ਹੁਣ ਜੈਕਾਰਾ ਲਾਵਾਂਗੇ ਬੁਲੰਦ ਆਵਾਜ਼ ਨਾਲ ਦਾ, ਝੰਡੇ ਉੱਪਰ ਰੱਖਿਓ, ਝੰਡੇ ਉੱਤੇ ਰੱਖਿਓ ਬੜਾ ਸਾਰੇ। ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।